ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਦਮਦਮਾ ਸਾਹਿਬ, ਤਲਵੰਡੀ ਸਾਬੋ।
ਖਬਰੇ
ਤਲਵੰਡੀ ਸਾਬੋ ਤੋਂ ਜਦੋਂ ਦੋਸਤੋ ਆਪਾਂ ਜਾਂਦੇ ਆ ਬਠਿੰਡੇ ਵਾਲੀ ਸਾਈਡ, ਪਹਿਲਾ ਪਿੰਡ ਹੀ ਬਾਈ ਹੋਰਿਆਂ ਦਾ ਭਾਗੀ ਬਾਂਦਰ ਆਉਂਦਾ।
ਖਬਰੇ।
ਬਾਕੀ ਰੋਡ ਦੇ ਉੱਪਰ ਹੀ ਵੀਰ ਦਾ ਘਰ ਆ। ਬਾਈ ਨਿਰਮਲ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ। ਪਹਿਲਾ ਸੂਆ ਸੂਈ ਹੋਈ ਦੋਸਤੋ ਬਾਈ ਨੇ ਆ ਝੋਟੀ ਸੇਲ ਕਰਨੀ ਆ। ਕੀ ਮੁੱਲ ਰਹੂਗਾ, ਕਿੰਨਾ ਇਹਦੇ ਥੱਲੇ ਹੁਣ ਬੌਲਾ ਦੁੱਧ ਤਿਆਰ ਆ ਤੇ ਕਿੰਨੇ ਕੁ ਦਿਨਾਂ ਦੀ ਇਹ ਸੂਈ ਆ ਬਾਈ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 7 ਤਰੀਕ 10ਵਾਂ ਮਹੀਨਾ ਤੇ 2025 ਦੀ। ਆਜੋ ਆਪਾਂ ਮਾਲਕ ਨਾਲ ਸਾਰੀ ਗੱਲਬਾਤ ਕਰਦੇ ਆਂ। ਹੋਰ ਨਿਰਮਲ ਬਾਈ, ਕੀ ਹਾਲ ਹੈ ਜੀ?
ਬਹੁਤ ਵਧੀਆ ਬਾਈ, ਤੁਸੀਂ ਦੱਸੋ ਠੀਕ ਹੋ?
ਪਿੰਡ ਬਾਈ ਆਪਣਾ ਭਾਗੀ ਬਾਂਦਰ, ਤਲਵੰਡੀ ਤੋਂ 5-7 ਕਿਲੋਮੀਟਰ ਹਨਾ।
ਭਾਗੀ ਬਾਂਦਰ ਵੀਰੇ, ਤਲਵੰਡੀ ਤੋਂ 3-3.5 ਕਿਲੋਮੀਟਰ ਹੀ ਹੈ ਬਸ, ਬਾਹਲੀ ਦੂਰ ਨਹੀਂ।
ਠੀਕ ਹੈ, 3 ਤੋਂ 4 ਕਿਲੋਮੀਟਰ ਦੇ ਵਿੱਚ ਬਾਈ ਕਹਿੰਦਾ ਆਪਣਾ ਪਿੰਡ ਆ, ਨੱਤ ਵਾਲੀ ਸੜਕ ਤੇ ਆਪਣਾ ਘਰ ਆ ਹਨਾ।
ਹਾਂਜੀ ਹਾਂ ਵੀਰੇ, ਨੱਤ ਵਾਲੇ ਰੋਡ।
ਹਾਂ, ਕਿੰਨਵਾਂ ਸੂਆ ਸੂਈ ਹੈ ਬਾਈ ਇਹ?
ਇਹ ਪਹਿਲਾ ਸੂਆ ਝੋਟੀ ਆ ਵੀਰੇ, ਥੋੜੀ ਵੱਡੀ ਹੋ ਕੇ ਬਣੀ ਸੀਗੀ।
ਅੱਛਾ,
ਇਹਦੀ ਮਾਂ ਦਾ ਦੁੱਧ ਸੀਗਾ 16 ਕਿਲੋ।
16 ਕਿਲੋ।
ਹਾਂ, ਤੇ
ਹੁਣ ਬਾਈ ਜਿਹੜਾ ਇਹਦੇ ਥੱਲੇ ਦੁੱਧ ਦਾ ਬੌਲਾ ਕਿੰਨਾ ਤਿਆਰ ਆ?
ਹੁਣ ਬੌਲਾ 8 ਤੋਂ 9 ਲੀਟਰ ਤਿਆਰ ਆ।
ਅੱਛਾ,
ਐਤਵਾਰ ਨੂੰ ਸਵੇਰ ਸੂਈ ਆ, ਉਹ ਬੱਚਾ ਖੜਾ ਇਹਦਾ ਨਾੜੂਗਾ ਨਾਲ ਆ।
ਆ ਨਾੜੂਆ ਦੇਖ ਲਓ ਦੋਸਤੋ ਨਾਲ ਆ।
ਹਾਂ, ਐਤਵਾਰ ਨੂੰ ਸੂਈ ਆ, ਅੱਜ ਹੈਗਾ ਮੰਗਲਵਾਰ।
ਐਤਵਾਰ ਨੂੰ ਸੂਈ ਆ, ਅੱਜ ਮੰਗਲਵਾਰ। ਹਾਂ,
8 ਤੋਂ 9 ਕਿਲੋ ਬੌਲਾ ਤਿਆਰ ਆ ਝੋਟੀ ਥੱਲੇ।
8 ਤੋਂ 9 ਹਨਾ।
ਹਾਂ,
ਟੈਟ ਜੇ ਫਿਕਸ ਜੇ ਲੇਵੇ ਦੀ ਆ ਦੋਸਤੋ। ਆਹ ਦੇਖੋ ਜਮਾ ਐਨ ਕਸਮੇ ਲੇਵੇ ਦੀ ਕੋਈ।
ਥੋੜੀ ਜੀ ਥਣਾ ਤੇ ਭਾਲਤਾ ਹੈਗੀ ਆ, ਤੇ ਮਤਲਬ ਵੀ ਠੰਡੀ ਆ, ਚਵਾਈ ਚਬੂਈ ਦੀ ਠੀਕ ਆ। ਆਹ ਦੇਖੋ, ਆ ਥੋੜੀ ਜਿਹੀ ਭਾਲ ਜ਼ਰੂਰ ਹੈਗੀ।
ਮਾੜੀ ਮੋਟੀ ਭਲੂਣ ਤਾਂ ਪਹਿਲਾਂ ਦੇ ਆਈ ਜਾਂਦੀ ਆ।
ਹਾਂ, ਤੇ ਬਾਲਟੀ ਧਰ ਕੇ ਚੋਈ ਦੀ ਆ।
ਸੂਆ ਠੀਕ ਹੈ।
ਪਹਿਲਾ ਸੂਆ ਗਾ, ਥੋੜੀ ਵੱਡੀ ਹੋ ਕੇ ਜ਼ਰੂਰ ਬਣੀ ਆ।
ਹਾਂ, ਬਾਈ ਕਹਿੰਦਾ ਤਕਰੀਬਨ 4 ਸਾਲਾਂ ਦੀ ਹੋ ਕੇ ਸੂਈ ਆ, ਵੱਡੀ ਹੋ ਗਈ ਸੀ। ਦੁੱਧ ਆ ਜਿਹੜਾ ਬਾਈ ਕਹਿੰਦਾ ਹੁਣ 8 ਕਿਲੋ ਬੋਲਾ ਤਿਆਰ ਆ ਹਨਾ।
ਹਾਂ, 8 ਤੋਂ 9 ਕਿਲੋ ਹੋਊਗਾ, ਘੱਟ ਨਹੀਂ ਹੈਗਾ, 8 ਕਿਲੋ ਪੱਕਾ ਉੱਪਰ ਹੀ ਹੋਊਗਾ।
ਠੀਕ ਠੀਕ ਆ, ਠੀਕ ਆ। ਹਜੇ 3-4 ਦਿਨ ਹੀ ਹੋਇਆ ਸੂਈ ਨੂੰ, ਕਿੰਨਾ ਪਾ ਸਕਦੀ ਹੈ ਤੇਰੇ ਹਿਸਾਬ ਨਾਲ ਬਾਈ ਦੁੱਧ ਇਹ?
ਮੇਰੇ ਹਿਸਾਬ ਨਾਲ ਤਾਂ ਬਾਈ 12 ਕਿਲੋ ਤਾਂ ਦੇ ਦੂਗੀ ਤੇ ਵੱਧ ਅਗਲੇ ਦੀ ਸੇਵਾ ਗਈ। ਐਵੇਂ ਕਹਿ ਦਈਏ ਆਪਾਂ 15 ਦੇ ਦੂ, 16 ਦੇ ਦੂ, ਉਹ ਸੇਵਾ ਤੇ ਦੇ ਜ਼ਰੂਰ ਸਕਦੀ ਹੈ।
ਹਾਂ ਹਾਂ,
ਜਿਹੜੇ ਹਿਸਾਬ ਨਾਲ ਝੋਟੀ ਦੀ ਤਿਆਰੀ ਆ, ਹੁਣ 8 ਕਿਲੋ ਦੁੱਧ 3 ਦਿਨਾਂ ਦੀ ਸੂਈ ਥੱਲੇ ਬਹੁਤ ਹੋ ਜਾਂਦਾ।
ਠੀਕ ਹੈ। ਨੰਬਰ ਆ ਜਿਹੜਾ ਦੋਸਤੋ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਬਾਕੀ ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਿੰਨਾ।
ਤੇ ਵੀ
ਉਹ ਤੋਂ ਬਾਅਦ ਆਪਾਂ ਮੁੱਲ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਘਰੇਲੂ ਜਿਹਾ ਕੰਮ ਆ ਬਾਈ ਦਾ। ਤੇ ਖੋਲ ਲੈ ਵੀਰੇ ਨਿਰਮਲ, ਖੋਲ ਕੇ ਆਪਾਂ ਤੋੜ ਕੇ ਦਿਖਾ ਦਈਏ। ਤੇ ਬੱਚਾ ਤੁਹਾਨੂੰ ਦਿਖਾ ਦਿੰਨਾ, ਬਿਲਕੁਲ ਹਜੇ ਤਾਜ਼ਾ ਨਾਲ ਨਾੜੂਆ। ਆਹ ਦੇਖੋ ਛੋਟਾ ਜਿਹਾ ਹੈਗਾ, 3-4 ਦਿਨਾਂ ਦੀ ਸੂਈ ਆ।
ਡਰੂਗੀ ਕਹਿੰਦਾ ਮਾੜਾ ਜਿਹਾ ਸਾਈਡ ਤੇ ਰਹੋ।
ਬਾਕੀ ਲਿਆ ਬਾਈ ਇੱਧਰ ਨੂੰ ਲਿਆ। ਬਾਕੀ ਆਹ ਦੇਖੋ ਵੀਰੇ, ਦੋਵੇਂ ਸਾਈਡਾਂ ਤੋਂ ਲੇਵੇ ਦੀ ਥਣਾਂ ਦੀ ਚੈੱਕ ਕਰ ਲਓ। ਥੋੜੀਆਂ ਥੋੜੀਆਂ ਭਲਾਂ ਜ਼ਰੂਰ ਆ ਦੋਸਤੋ, ਤੇ ਲੇਵਾ ਬਿਲਕੁਲ ਫਿਕਸ ਆ, ਟਾਈਟ ਜੇ ਆਰਡਰ ਦੀ ਆ। ਦੁੱਧ ਵੀਰ ਕਹਿੰਦਾ ਹੁਣ ਜਿਹੜਾ ਮੌਕੇ ਤੇ ਹਾਜ਼ਰ ਆ 8 ਤੋਂ 9 ਕਿਲੋ ਦੇ ਵਿੱਚ ਵਿੱਚ ਬੌਲਾ ਤਿਆਰ ਆ। ਮੁੜ ਲਿਆ ਬਾਈ ਇੱਧਰ ਨੂੰ ਲਿਆ। ਤੇ ਦੁੱਧ ਪਾ ਦੂ ਬਾਈ ਕਹਿੰਦਾ 11-12 ਕਿਲੋ ਦੇ ਵਿੱਚ ਵਿੱਚ।
ਆ ਜਾ ਆ ਜਾ ਆ ਜਾ।
ਵਧੀਆ ਕੋਈ ਸੇਵਾ ਵਾਲਾ ਭਰਾ ਲੈ ਗਿਆ। ਵੱਡੀ ਹੋ ਕੇ ਜ਼ਰੂਰ ਸੂਈ ਆ ਦੋਸਤੋ, ਇਹ ਨਹੀਂ ਵੀ ਕਈ ਵਾਰੀ ਜ਼ਿਆਦਾ ਛੋਟੇ ਪਸ਼ੂ ਵੀ ਸੂ ਪੈਂਦੇ ਆ, ਫਿਰ ਉਹ ਮੌਕੇ ਤੇ ਉਹਨਾਂ ਦੁੱਧ ਵੀ ਨਹੀਂ ਪਾਉਂਦੇ। ਪਸ਼ੂ ਵਧੀਆ ਮਚੋਰ ਜਿਹਾ ਹੋਏ, ਵੱਡਾ ਹੋ ਕੇ ਸੂਵੇ ਤਾਂ ਬੱਚਾ ਦੁੱਧ ਪਾ ਜਾਂਦਾ। ਆਹ ਦੇਖੋ ਵੀਰੇ, ਬਾਕੀ ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਹੀ ਕਰਾ ਦੂੰ। ਨੰਬਰ ਮਾਲਕ ਦਾ ਹੇਠਾਂ ਚੱਲੀ ਜਾਂਦਾ ਬਾਈ।
ਠੰਡੀ ਸੀਲ ਆ, ਕੋਈ ਵੀਰੇ ਇਹੋ ਜਿਹੀ ਹੋਰ ਨਹੀਂ ਗੀ ਵੀ ਕਿਵੇਂ ਮਰਜ਼ੀ ਖੋਲੀ ਫਿਰ।
ਠੀਕ ਆ। ਤੇ ਨਿਰਮਲ ਬਾਈ ਭਾਅ ਕੀ ਰਹੂਗਾ ਇਹਦਾ?
ਭਾਅ ਵੀਰੇ ਆਪਾਂ ਕੋਈ ਬਾਹਲਾ ਨਹੀਂ ਕਰਦੇ, ਦੇਣ ਲੈਣ ਜਿਹਾ ਹੀ ਦੱਸਾਂਗੇ। 1.5 ਲੱਖ ਰੁਪਈਆ ਭਾਅ ਝੋਟੀ ਦਾ।
1.5 ਲੱਖ?
ਹਾਂ।
ਇਹਦੇ ਚੋਂ ਕੋਈ ਹੈਗਾ ਮਾਰਜਨ?
ਹਾਂ, ਮਾਣ ਤਾਨ ਕਰ ਦਿਆਂਗੇ, ਜਿਹੜਾ ਦੇਖੋ ਬੰਦਾ ਚੱਲ ਕੇ ਆਊ, ਉਹਦਾ ਮਾਣ ਤਾਨ ਜ਼ਰੂਰ ਕਰਨਾ ਪਊਗਾ।
ਠੀਕ ਆ, 1,50,000 ਰੁਪਏ ਬਾਈ ਨੇ ਮੁੱਲ ਕਰਿਆ। ਜਿਹੜੇ ਵੀ ਭਰਾ ਨੂੰ ਪਸੰਦ ਆਉਂਦੀ ਆ, ਕੋਲੇ ਆ ਜਾਓ, ਨੰਬਰ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ
ਚੋ ਕੇ ਦੇਖ ਲਓ ਆਪਣੇ ਘਰੇ, ਚਾਹੇ ਦੋ ਟਾਈਮ, ਤਿੰਨ ਟਾਈਮ, ਜਿੰਨੇ ਟਾਈਮ ਜੀ ਕੀਤਾ ਓਨੇ ਟਾਈਮ ਚੋ।
ਹਾਂ, ਠੀਕ ਆ ਬਾਈ, ਠੀਕ ਆ।
ਕੋਈ ਆਪਣਾ ਵਪਾਰ ਦਾ ਕੰਮ ਨਹੀਂ, ਘਰੇਲੂ ਆਪਣੀ ਮੱਝ ਆ ਬਾਈ, ਘਰੇ ਰੱਖੀ ਹੋਈ।
ਆ ਬਾਈ ਦੇ ਘਰ ਦੇ ਸਾਰੇ ਦੂਸਰੇ ਜਾਨਵਰ ਦੇਖ ਲਓ ਵੀਰੇ। ਤੇ ਇਹਦੀ ਮਾਂ ਵੇਚਤੀ ਹੈ?
ਹਾਂ, ਇਹਦੀ ਮਾਂ ਵੇਚਤੀ ਬਾਈ।
ਠੀਕ ਆ, ਮੁੱਲ ਆ ਗਿਆ।
ਐਵੇਂ ਆਪਾਂ ਕਹਿ ਦਈਏ ਵੀ ਉਹ ਇਹਦੀ ਮਾਂ ਹੋਰ ਦਿਖਾ ਦਈਏ, ਉਹਦਾ ਫਾਇਦਾ ਨਹੀਂ।
ਹਾਂ, 1,50,000 ਮੁੱਲ ਆ।
ਹਾਂ ਬਾਈ।
ਬਾਕੀ ਦੋਸਤੋ, ਮੌਕੇ ਤੇ ਜਿਹੜੇ ਭਰਾ ਨਾਲ ਸੌਦਾ ਹੁੰਦਾ, ਜਿਹੜੇ ਵੀ ਵੀਰ ਨੂੰ ਪਸੰਦ ਆਉਂਦੀ ਆ, ਕੋਲੇ ਆ ਕੇ ਤਸੱਲੀ ਕਰਕੇ ਜਿਵੇਂ ਮਰਜ਼ੀ ਸੌਦਾ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਵੀਰੇ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।